ਪੰਜਾਬ ਦੇ IPS ਜੋੜੇ ਦੀ ਇਕਲੌਤੀ ਧੀ ਦੀ ਮੌਤ, 4 ਸਾਲਾ ਬੱਚੀ ਦੇ ਗਲੇ ਵਿੱਚ ਖਾਣਾ ਫਸਣ ਨਾਲ ਘੁੱਟ ਗਿਆ ਸੀ ਦਮ। ਐਸਐਸਪੀ ਨਵਨੀਤ ਬੈਂਸ ਅਤੇ ਐਸਐਸਪੀ ਰਵਜੋਤ ਗਰੇਵਾਲ ਦੀ ਬੇਟੀ ਸੀ ਨਾਇਰਾ। ਪੰਜਾਬ ਵਿੱਚ ਤੈਨਾਤ IPS ਜੋੜੇ ਦੀ 4 ਸਾਲਾ ਬੇਟੀ ਮੰਗਲਵਾਰ ਦੀ ਸਵੇਰੇ ਮੌਤ ਹੋ ਗਈ। ਮਰਨ ਵਾਲੀ ਬੱਚੀ ਦਾ ਨਾਮ ਨਾਇਰਾ ਸੀ। ਸ਼ੁਰੂਆਤੀ ਜਾਣਕਾਰੀ ਦੇ ਮੁਤਾਬਿਕ ਬੱਚੀ ਦੇ ਗਲੇ ਵਿੱਚ ਖਾਣਾ ਫਸ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਨਾਇਰਾ ਦੀ ਮਾਂ ਰਵਜੋਤ ਗਰੇਵਾਲ ਫਤਿਹਗੜ੍ਹ ਸਾਹਿਬ ਦੀ ਐਸਐਸਪੀ ਹੈ, ਜਦਕਿ ਉਸ ਦੇ ਪਿਤਾ ਨਵਨੀਤ ਬੈਂਸ ਲੁਧਿਆਣਾ ਰੂਰਲ ਦੇ ਐਸਐਸਪੀ ਹਨ। IPS ਜੋੜਾ ਪਰਿਵਾਰ ਤੇ ਕਰੀਬੀਆਂ ਮੁਤਾਬਿਕ ਬੱਚੀ ਨੇ ਕੁਝ ਖਾ ਲਿਆ ਸੀ, ਜਿਸ ਕਾਰਨ ਉਸ ਦਾ ਦਮ ਘੁੱਟ ਗਿਆ ਅਤੇ ਹਾਲਤ ਵਿਗੜਦੀ ਦੇਖ ਉਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮਰਿਆ ਹੋਇਆ ਕਰਾਰ ਦੇ ਦਿੱਤਾ। IPS ਜੋੜਾ ਮੋਹਾਲੀ ਵਿੱਚ ਰਹਿੰਦਾ ਹੈ। ਨਾਇਰਾ ਦਾ ਅੱਜ ਅੰਤਿਮ ਸੰਸਕਾਰ ਮੋਹਾਲੀ ਦੇ ਇੰਡਸਟਰੀਅਲ ਏਰੀਆ ਫੇਜ਼ 7 ਦੇ ਸ਼ਮਸ਼ਾਨ ਘਾਟ ਵਿੱਚ ਕਰ ਦਿੱਤਾ ਗਿਆ ਹੈ ਅਤੇ ਇਸ ਦੌਰਾਨ DGP Punjab Gaurav Yadav, IG headquarter Sukhchain Singh Gill, commissioner Ludhiana Kuldeep Singh Chahal ਸਹਿਤ ਐਸਐਸਪੀ ਮੋਹਾਲੀ ਸੰਦੀਪ ਗਰਗ ਅਤੇ ਡੀਸੀ ਮੋਹਾਲੀ ਆਸ਼ਿਕਾ ਜੈਨ ਸਮੇਤ ਹੋਰ ਅਧਿਕਾਰੀ ਵੀ ਮੌਜੂਦ ਸਨ। IPS couple ਦੀ ਬੇਟੀ ਨਾਇਰਾ ਦੀ ਮੌਤ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਫੋਨ ਤੇ ਦੁੱਖ ਸਾਂਝਾ ਕੀਤਾ ਹੈ।